ਪੰਜਾਬ ਹੜ੍ਹ ਦੀ ਸਥਿਤੀ ਤੋਂ ਬਾਅਦ ਪੈਦਾ ਹੋਈਆਂ ਦਿੱਕਤਾਂ ਨਾਲ ਨਜਿੱਠ ਰਿਹਾ। ਇਹ ਸਿਆਸੀ ਪਾਣੀ ਉਤਰਨ ਤੋਂ ਬਾਅਦ ਵੀ ਹੇਠਲਾ ਗੰਦ ਦਿਖਣ ਲੱਗਿਆ। ਪੰਜਾਬ ਨਾਲ ਮਜ਼ਾਕ ਕਰ ਗਏ ਸੋਲਾਂ ਸੌ ਕਰੋੜ ਦਾ, ਬਾਰਾਂ ਹਜ਼ਾਰ ਕਰੋੜ ਦਾ ਕਹਿ ਗਏ ਜੀ ਤੁਹਾਡੇ ਕੋਲ ਪਿਆ, ਉਹ ਚੋਂ ਦੇ ਦਿਓ। ਅਮਨ ਅਰੋੜਾ ਜੀ ਕਹਿੰਦੇ ਪੈਸੇ ਤਾਂ ਪਏ ਆ ਤੁਹਾਡੇ ਕੋਲ, ਕਾਗਜ਼ਾਂ 'ਚ ਜਮ੍ਹਾਂ ਹੈਗਾ ਪਰ ਖਜ਼ਾਨੇ 'ਚ ਨਹੀਂ ਹੈਗਾ। ਫਿਰ ਜਨਾਬ ਜੇ ਖਜ਼ਾਨੇ 'ਚ ਨਹੀਂ ਹੈਗਾ ਫਿਰ ਕਿੱਥੇ ਆ? ਬਾਰਾਂ ਹਜ਼ਾਰ ਕਰੋੜ ਕਿਸਨੇ ਕੀਤਾ ਗੋਲ? ਇਕੱਲੇ ਪਸ਼ੂਆਂ ਨੂੰ ਦਫਨਾਉਣ ਦਾ ਹੈ ਜਾਂ ਉਹਨਾਂ ਦੇ ਉਹ ਹੱਡਾ ਰੋੜੀ ਦੇ ਵਿੱਚ ਪਹੁੰਚਾ ਕੇ ਉੱਥੇ ਦੇ ਪ੍ਰਬੰਧ ਕਰਨ ਦਾ ਹੀ ਮਸਲਾ ਨਹੀਂ ਹੈ। ਜੇ ਉਹ ਸਹੀ ਸਮੇਂ ਤੇ ਤੁਰੰਤ ਨਹੀਂ ਕੀਤਾ ਜਾਂਦਾ ਤਾਂ ਇੱਕ ਵੱਡੀਆਂ ਬਿਮਾਰੀਆਂ ਫੈਲਣ ਦਾ ਖਤਰਾ ਖੜ੍ਹਾ ਹੈ। ਪੰਜਾਬ 'ਚ ਹੜ੍ਹਾਂ ਦੇ ਪਾਣੀ 'ਚ ਮਰੇ ਹੋਏ ਪਸ਼ੂ ਹੁਣ ਨਵੀਂ ਚੁਣੌਤੀ ਬਣ ਗਏ ਨੇ। ਕਹਿੰਦੇ ਕਿ ਹੁਣ ਜਦੋਂ ਹੜ੍ਹਾਂ ਦਾ ਪਾਣੀ ਘਟਿਆ ਤਾਂ ਮਰੇ ਹੋਏ ਪਸ਼ੂ ਦਿਖਣ ਲੱਗ ਪਏ ਨੇ। ਮਤਲਬ ਕਿਸੇ ਨਾ ਕਿਸੇ ਵਿਵਾਦ 'ਚ ਇਹਨਾਂ ਦਾ ਕੋਈ ਨਾ ਕੋਈ ਐਮ ਐਲ ਏ ਮੰਤਰੀ ਫਸਦਾ ਹੀ ਰਹਿੰਦਾ। ਉਹ ਛੇੜਖਾਨੀ ਦਾ ਮਸਲਾ ਹੋਵੇ, ਹੈਂ, ਉਹ ਰਿਸ਼ਵਤ ਦਾ ਮਸਲਾ ਹੋਵੇ, ਉਹ ਕਮਿਸ਼ਨ ਖਾਣ ਦਾ ਮਸਲਾ ਹੋਵੇ, ਉਹ ਭ੍ਰਸ਼ਟਾਚਾਰ ਦਾ ਮਸਲਾ ਹੋਵੇ, ਹੈਂ, ਕੋਈ ਨੀਲੀ ਕਾਲੀ ਫਿਲਮ ਵਾਲਾ ਮਸਲਾ ਹੋਵੇ, ਪਤਾ ਨਹੀਂ ਵੀ ਕਿੱਥੋਂ ਕਿੱਥੋਂ ਮਾਮਲੇ ਆਉਂਦੇ ਨੇ। ਹੁਣ ਸਵਾਲ ਇਹ ਆ ਕਿ ਕੀ ਪੰਜਾਬ ਦੇ ਵਿੱਚ ਇੱਕ ਹੋਰ ਜਿਮਨੀ ਚੋਣ ਦੀ ਤਿਆਰੀ ਹੈ? Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਹੜ੍ਹ ਚੋਂ ਉੱਭਰ ਰਿਹਾ। ਪੰਜਾਬ ਹੜ੍ਹ ਦੀ ਸਥਿਤੀ ਤੋਂ ਬਾਅਦ ਪੈਦਾ ਹੋਈਆਂ ਦਿੱਕਤਾਂ ਨਾਲ ਨਜਿੱਠ ਰਿਹਾ ਤੇ ਪਰ ਸਿਆਸੀ ਪਰਤਾਂ ਵੀ ਸਾਹਮਣੇ ਆਉਣ ਲੱਗੀਆਂ। ਜਿਵੇਂ ਪਾਣੀ ਉਤਰਨ ਤੋਂ ਬਾਅਦ ਸਥਿਤੀ ਦਿਖਣ ਲੱਗੀ ਹੈ ਕਿ ਕਿੰਨੀ ਮੁਸ਼ਕਲ ਭਰੀ ਹੈ, ਉਸੇ ਤਰ੍ਹਾਂ ਇਹ ਸਿਆਸੀ ਪਾਣੀ ਉਤਰਨ ਤੋਂ ਬਾਅਦ ਵੀ ਹੇਠਲਾ ਗੰਦ ਦਿਖਣ ਲੱਗਿਆ। ਬਾਰਾਂ ਹਜ਼ਾਰ ਕਰੋੜ ਕਿਸਨੇ ਕੀਤਾ ਗੋਲ? ਇਹ ਸਵਾਲ ਵੱਡਾ। ਪ੍ਰਧਾਨ ਮੰਤਰੀ ਨਰਿੰਦਰ modi ਆਏ, ਪੰਜਾਬ ਨਾਲ ਮਜ਼ਾਕ ਕਰ ਗਏ ਸੋਲਾਂ ਸੌ ਕਰੋੜ ਦਾ, ਬਾਰਾਂ ਹਜ਼ਾਰ ਕਰੋੜ ਦਾ ਕਹਿ ਗਏ ਜੀ ਤੁਹਾਡੇ ਕੋਲ ਪਿਆ, ਉਹ ਚੋਂ ਦੇ ਦਿਓ। ਜਦੋਂ ਕਿ ਤਕਨੀਕੀ ਮਾਹਿਰਾਂ ਦਾ, ਆਰਥਿਕ ਮਾਹਿਰਾਂ ਦਾ, ਸਿਆਸਤ ਤੋਂ ਵਾਕਫ ਧਿਰਾਂ ਦਾ ਇਹ ਸਪਸ਼ਟ ਕਹਿਣਾ ਹੈ ਕਿ ਕੇਂਦਰੀ ਮਨਜ਼ੂਰੀ ਤੋਂ ਬਿਨਾਂ, ਮਨਜ਼ੂਰੀ ਦੇ ਨਾਲ ਨਾਲ ਉਹਦੇ ਜਿਹੜੇ ਨਿਯਮ ਨੇ ਉਹਨਾਂ 'ਚ ਸੋਧ ਕੀਤੇ ਬਿਨਾਂ ਉਹਨਾਂ 'ਚੋਂ ਇੱਕ ਨਵਾਂ ਪੈਸਾ ਨਹੀਂ ਵਰਤ ਸਕਦੇ। ਤੇ ਜੇ ਉਹਦੇ ਵਿੱਚੋਂ ਨਵਾਂ ਪੈਸਾ ਨਹੀਂ ਵਰਤਿਆ ਜਾ ਸਕਦਾ, ਫਿਰ ਪ੍ਰਧਾਨ ਮੰਤਰੀ ਜੀ ਕਿਉਂ ਕਹਿ ਕੇ ਗਏ ਕਿ ਬਾਰਾਂ ਹਜ਼ਾਰ ਕਰੋੜ ਪਿਆ ਹੈ, ਸੋਲਾਂ ਸੌ ਮੈਂ ਹੋਰ ਦੇ ਚੱਲਿਆ। ਸੋਲਾਂ ਸੌ ਕਰੋੜ ਬਹੁਤ ਘੱਟ ਹੈ, ਪਰ ਉਹ ਬਾਰਾਂ ਹਜ਼ਾਰ ਕਰੋੜ ਨੂੰ ਲੈ ਕੇ ਬਾਕੀ ਦਲਾਂ ਨੇ ਸੱਤਾਧਾਰੀ ਧਿਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। congress, rajawarring ਦੱਸਣ ਜੀ ਕਿੱਥੇ ਆ ਉਹ ਬਾਰਾਂ ਹਜ਼ਾਰ ਕਰੋੜ, ਇਹਨਾਂ ਨੇ ਗੋਲ ਕਰ ਲਿਆ ਹੋਊ, ਇਹਨਾਂ ਨੇ ਖਾ ਲਿਆ ਹੋਊ। ਹੈਂ, ਸੁਖਬੀਰ ਸਿੰਘ ਬਾਦਲ ਕਿ ਦਓ ਜੀ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ।
ਜਦੋਂ ਕਿ ਪੰਜਾਬ ਸਰਕਾਰ ਇਸ ਬਾਰਾਂ ਹਜ਼ਾਰ ਕਰੋੜ ਦੇ ਹਿਸਾਬ ਨਾਲ ਆਪਣੀ ਗੱਲ ਰੱਖਣ ਸਾਹਮਣੇ ਆਈ। ਹਾਲ ਉਹੀ ਹੈ ਜਿਹੋ ਜਿਹਾ ਹਾਲ ਪੈਕੇਜ ਮੰਗਣ ਲੱਗੇ ਸੀ। ਪ੍ਰਧਾਨ ਮੰਤਰੀ ਨਰਿੰਦਰ modi ਮੂਹਰੇ ਪੈਕੇਜ ਦੀ ਗੱਲ ਕਰਨ ਲੱਗਿਆਂ ਹੈ ਸਾਡੇ ਜਿਹੜੇ ਚੀਫ ਸੈਕਟਰੀ ਨੇ, ਹੈ ਨਾ, ਉਹਨਾਂ ਨੇ ਜੀ ਕਹਿੰਦੇ ਤੇਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ, ਤੇ ਇੱਧਰ ਮੰਤਰੀ ਸਾਹਿਬ ਮੁੰਡੀਆਂ ਸਾਹਿਬ ਉੱਠ ਕੇ ਕਹਿੰਦੇ ਜੀ ਵੀਹ ਹਜ਼ਾਰ ਕਰੋੜ ਚਾਹੀਦਾ। ਪਹਿਲਾਂ ਤਾਂ ਪਹਿਲਾਂ ਹੀ ਕਦੇ ਤੇਰਾਂ ਹਜ਼ਾਰ, ਕਦੇ ਪੰਦਰਾਂ ਹਜ਼ਾਰ, ਕਦੇ ਵੀਹ ਹਜ਼ਾਰ, ਕਦੇ ਪੱਚੀ ਹਜ਼ਾਰ, ਹੈ ਇਦਾਂ ਬਾਹਰ ਵੱਖੋ ਵੱਖ ਬਿਆਨ ਦਿੰਦੇ ਰਹੇ। ਉੱਥੇ ਦਸਤਾਵੇਜ਼ੀ ਤੌਰ ਤੇ ਜੇ ਤੁਸੀਂ ਤੇਰਾਂ ਹਜ਼ਾਰ, ਸਾਢੇ ਤੇਰਾਂ ਹਜ਼ਾਰ ਕਰੋੜ ਦੀ ਗੱਲ ਕਰ ਰਹੇ ਹੋ ਤੇ ਫਿਰ ਦੂਆ ਮੰਤਰੀ ਤੁਹਾਡਾ ਵੀਹ ਹਜ਼ਾਰ ਕਰੋੜ ਦੀ ਗੱਲ ਕਰ ਰਿਹਾ, ਕੋਈ ਤਾਲਮੇਲ ਹੀ ਨਹੀਂ। ਇਸੇ ਤਰ੍ਹਾਂ ਦੀ ਸਥਿਤੀ ਹੁਣ ਇੱਥੇ ਹੈ ਜੀ। ਪੰਜਾਬ ਦੇ ਵਿੱਚ aamadmiparty ਦੇ ਪ੍ਰਧਾਨ ਅਮਨ ਅਰੋੜਾ ਜੀ ਕਹਿੰਦੇ ਪੈਸੇ ਤਾਂ ਪਏ ਆ ਸਾਡੇ ਕੋਲ, ਪਰ ਜੀ ਖਰਚਣ ਦਾ ਅਧਿਕਾਰ ਹੀ ਨਹੀਂ। ਬਿਲਕੁਲ ਖਰਚਣ ਦਾ ਅਧਿਕਾਰ ਨਹੀਂ, ਸਾਰਿਆਂ ਨੂੰ ਪਤਾ ਕਿ ਉਹ ਕੇਂਦਰ ਜਾਂ ਤਾਂ ਨਿਯਮ ਨਰਮ ਕਰੇ, ਉਹ 'ਚ ਨਿਯਮ ਦੀ ਤਬਦੀਲੀ ਕਰੇ ਤੇ ਨਾਲ ਹੁਕਮ ਜਾਰੀ ਕਰੇ, ਉਹ ਤੋਂ ਬਿਨਾਂ ਉਹਦੇ ਵਿੱਚੋਂ ਪੈਸਾ ਨਹੀਂ ਕੱਢਿਆ ਜਾ ਸਕਦਾ। ਪਰ ਰਾਜ਼ ਖੁੱਲ੍ਹ ਗਿਆ ਕਿ ਜੀ ਬਾਰਾਂ ਹਜ਼ਾਰ ਦਾ ਬਾਰਾਂ ਹਜ਼ਾਰ ਕਰੋੜ ਇਸ ਮੌਕੇ ਗੋਲ ਹੈ। ਪੰਜਾਬ ਦੇ ਵਿੱਤ ਮੰਤਰੀ ਦਾ ਇਹ ਕਹਿਣਾ ਹੈ ਕਿ ਬਹੀ ਖਾਤੇ 'ਚ ਹੈਗਾ, ਕਾਗਜ਼ਾਂ 'ਚ ਜਮ੍ਹਾਂ ਹੈਗਾ, ਪਰ ਖਜ਼ਾਨੇ 'ਚ ਨਹੀਂ ਹੈਗਾ। ਫਿਰ ਜਨਾਬ ਜੇ ਖਜ਼ਾਨੇ 'ਚ ਨਹੀਂ ਹੈਗਾ ਫਿਰ ਕਿੱਥੇ ਆ? ਮੈਂ ਨਹੀਂ ਕਹਿੰਦਾ ਕਿ ਉਹ ਭ੍ਰਸ਼ਟਾਚਾਰ ਹੋ ਗਿਆ, ਮੈਂ ਨਹੀਂ ਕਹਿੰਦਾ ਕਿ ਤੁਸੀਂ ਕਿਤੇ ਦੋ ਨੰਬਰ ਚਲਾ ਲਿਆ, ਕਿਤੇ ਵੰਡ ਬਣਈਆ ਹੋ ਗਿਆ, ਕੋਈ ਦਿੱਲੀ ਵਾਲਾ ਲੈ ਗਿਆ, ਕੋਈ ਇੱਧਰ ਵਾਲਾ ਲੈ ਗਿਆ, ਮੈਂ ਨਹੀਂ ਕਹਿੰਦਾ। ਮੈਂ ਕਹਿੰਦਾ ਤੁਸੀਂ ਸਹੀ ਥਾਂ ਖਰਚਿਆ ਹੋਊਗਾ, ਲੋੜ ਅਨੁਸਾਰ ਖਰਚਿਆ ਹੋਊਗਾ। ਘੱਟ ਕਰਜ਼ਾ ਚੱਕਣ ਦਾ ਹਵਾਲਾ ਕਿ ਜੀ ਅਸੀਂ ਓਨਾ ਕਰਜ਼ਾ ਘੱਟ ਚੱਕ ਲਿਆ ਸੀ, ਇਹ ਵਰਤ ਲਿਆ ਇੱਧਰ ਉੱਧਰ, ਪਰ ਕਿਹਦੀ ਮਨਜ਼ੂਰੀ ਨਾਲ? ਮਤਲਬ ਪੰਜਾਬ ਦੇ ਜਿਸ ਹਾਲਾਤ ਦੇ ਲਈ ਉਹ ਪੈਸਾ ਹੈ, ਉਹ ਹਾਲਾਤ ਆ ਗਏ, ਉਹ ਸਥਿਤੀ ਬਣ ਗਈ, ਉਹ ਹੜ੍ਹ ਦਾ ਦੌਰ ਹੈ, ਉਹਦੇ ਬਾਵਜੂਦ ਵੀ ਉਹਦੇ ਵਿੱਚੋਂ ਪੈਸਾ ਨਹੀਂ ਵਰਤਿਆ ਜਾ ਸਕਦਾ। ਜੇ ਉਸ ਸਮੇਂ ਵੀ ਨਹੀਂ ਵਰਤਿਆ ਜਾ ਸਕਦਾ ਫਿਰ ਕਿਸ ਸਮੇਂ ਵਰਤ ਲਿਆ, ਕਿਵੇਂ ਵਰਤ ਲਿਆ, ਕਿਸ ਅਧਿਕਾਰ ਨਾਲ ਵਰਤ ਲਿਆ? ਬਾਰਾਂ ਹਜ਼ਾਰ ਕਰੋੜ ਕਿਸ ਨੇ ਕੀਤਾ ਗੋਲ? ਇਹ ਸਵਾਲ ਤਾਂ ਫਿਰ ਪੁੱਛਿਆ ਜਾਊਗਾ ਜਨਾਬ। ਹਾਂ rajawarring ਜੀ, ਸਵਾਲ ਤੁਸੀਂ ਵੀ ਕਰ ਰਹੇ ਹੋ, ਤੁਹਾਡੇ ਰਾਜ ਦੇ ਵਿੱਚ ਵੀ ਛੇ ਸੱਤ ਹਜ਼ਾਰ ਕਰੋੜ ਦੇ ਕਰੀਬ ਇਹ ਰਾਸ਼ੀ ਸੀ, ਤੇ ਫਿਰ ਉਸ ਸਮੇਂ ਵੀ ਇਹਦਾ ਮਤਲਬ ਕੋਈ ਘਪਲਾ ਹੋਇਆ, ਉਸ ਸਮੇਂ ਵੀ ਕੋਈ ਇੱਧਰ ਉੱਧਰ ਹੋਇਆ, ਸੱਜੇ ਖੱਬੇ ਤੁਹਾਨੂੰ ਵੀ ਪਤਾ ਹੋਊਗਾ। ਫਿਰ ਤੁਸੀਂ ਆਪਣੇ ਸਮੇਂ ਦਾ ਹਿਸਾਬ ਕਿਤਾਬ ਕਢਾ ਲਓ ਕਿ ਉਸ ਸਮੇਂ ਤੁਸੀਂ ਦੇ ਕੇ ਗਏ ਸੀ ਓਨਾ ਹੈਗਾ ਸੀ, ਜਾਂ ਇਹ ਦੱਸਣ ਕਿ ਉਸ ਸਮੇਂ ਵਾਲਾ ਤਾਂ ਹੈਗਾ ਸੀ ਜੀ ਅਸੀਂ ਉਹ ਵਰਤਿਆ, ਜਾਂ ਉਹਦੇ ਉੱਪਰ ਵਾਲਾ ਹੀ ਵਰਤਿਆ, ਜਾਂ ਪਹਿਲਾਂ ਉਹ ਵਰਤ ਗਏ ਸੀ। ਇਹਦਾ ਮਤਲਬ ਬਾਰਾਂ ਹਜ਼ਾਰ ਕਰੋੜ ਦਾ ਕੋਈ ਨਵਾਂ ਖੇਲ ਤਾਂ ਹੈ।
ਇੱਥੇ ਕਹੀ ਜਾਂਦਾ ਸਾਡਾ ਸੱਠ ਹਜ਼ਾਰ ਕਰੋੜ ਹੈ ਨਾ ਜੀ। ਬਿਲਕੁਲ ਜੀ, ਪੰਜਾਹ ਹਜ਼ਾਰ ਕਰੋੜ ਦੇ ਕਰੀਬ ਤਾਂ ਸਾਡੀ ਜੀਐਸਟੀ ਹੈ, ਅੱਠ ਹਜ਼ਾਰ ਕਰੋੜ ਦੇ ਕਰੀਬ ਸਾਡਾ ਪੇਂਡੂ ਵਿਕਾਸ ਫੰਡ ਹੈ, ਉਹ ਤੋਂ ਬਿਨਾਂ ਬਾਕੀ ਮਿਲਾ ਕੇ ਸੱਠ ਹਜ਼ਾਰ ਕਰੋੜ ਉਹ ਹੈ। ਪਰ ਇਸ ਚ ਰਲਗੱਡ ਨਾ ਕਰੋ ਕਿ ਉਹ ਸੱਠ ਹਜ਼ਾਰ ਕਰੋੜ ਹੁਣ ਦੇ ਦਿਓ ਜੀ ਤਾਂ ਅਸੀਂ ਇੱਧਰ ਲਾ ਦਾਂਗੇ। ਹੁਣ ਤੁਹਾਡੇ ਕੰਮ ਸੀ ਕੇਂਦਰ ਮੂਹਰੇ ਆਪਣਾ ਸਹੀ ਕੇਸ ਰੱਖਣਾ ਤੇ ਉਹਨਾਂ ਤੋਂ ਘੱਟੋ ਘੱਟ ਦਸ ਹਜ਼ਾਰ ਬਾਰਾਂ ਹਜ਼ਾਰ ਕਰੋੜ ਦਾ ਪੈਕੇਜ ਲੈਣਾ। ਪਰ ਜਿਹੜਾ ਇਹ ਬਾਰਾਂ ਹਜ਼ਾਰ ਕਰੋੜ ਹੈ, ਇਹਦੇ ਲਈ ਕੇਂਦਰ ਤੋਂ ਮਨਜ਼ੂਰੀ ਦੇ ਲਈ ਯੋਜਨਾਬੱਧੀ ਤਰੀਕੇ ਨਾਲ ਉਹਨਾਂ ਦਾ ਬੂਹਾ ਖੜਕਾਉਣਾ। ਅਸਲ ਤੁਸੀਂ ਮੰਗੇ ਨਹੀਂ ਸਕਦੇ, ਕਿਉਂਕਿ ਤੁਹਾਨੂੰ ਡਰ ਲੱਗਦਾ ਕਿ ਜੇ ਅਸੀਂ ਮੰਗਿਆ ਤੇ ਸਾਡਾ ਤਾਂ ਰਾਜ ਖੁੱਲ੍ਹ ਜਾਣਾ। ਤੁਹਾਡੇ ਬਹੀ ਖਾਤਿਆਂ 'ਚ ਪੈਸਾ ਹੈਗਾ ਤੇ ਤੁਹਾਡੇ ਖੀਸੇ 'ਚ ਨਹੀਂ ਹੈਗਾ, ਤੁਹਾਡੇ ਖਜ਼ਾਨੇ 'ਚ ਨਹੀਂ ਹੈਗਾ, ਫਿਰ ਕਿੱਥੇ ਗਿਆ ਜਨਾਬ? ਹਿਸਾਬ ਤਾਂ ਦੇਣਾ ਪਊਗਾ। ਇਹ ਕਹਿ ਕੇ ਨਹੀਂ ਸਰਨਾ ਕਿ ਅਸੀਂ ਓਨਾ ਕਰਜ਼ਾ ਘੱਟ ਚੱਕਿਆ ਸੀ, ਓਨਾ ਲੋਨ ਘੱਟ ਲਿਆ ਸੀ। ਉਹ ਲੋਨ ਤਾਂ ਪਹਿਲਾਂ ਨਾਲੋਂ ਵੀ ਵਧਾਤਾ ਤੁਸੀਂ, ਚਾਰ ਹਜ਼ਾਰ ਤੋਂ ਤਰਤਾਲੀ ਸੌ ਕਰੋੜ ਰੁਪਈਆ ਲਗਭਗ ਹਰ ਮਹੀਨੇ ਚੱਕ ਰਹੇ ਹੋ ਕਰਜ਼ਾ। ਕਿੱਥੇ ਨੂੰ ਜਾਣਾ ਪੰਜਾਬ ਨੇ? ਜਵਾਕ ਜਿਹੜਾ ਜੰਮ ਰਿਹਾ ਇੱਕ ਲੱਖ ਤੋਂ ਵੱਧ ਦਾ ਕਰਜ਼ਈ ਹੋ ਕੇ ਜੰਮ ਰਿਹਾ। ਪੰਜਾਬ ਦਾ ਹਰ ਵਸਨੀਕ, ਹਰ ਵਾਸੀ ਇੱਕ ਲੱਖ ਤੋਂ ਉੱਪਰ ਦਾ ਕਰਜ਼ਦਾਰ ਹੈ। ਤੇ ਆ ਜੋ ਮੁਸੀਬਤ ਪਈ ਆ ਉਹਨੂੰ ਪੰਜਾਬ ਆਪਣੇ ਸਿਰ ਤੇ ਕੱਜ ਰਿਹਾ ਤੇ ਤੁਹਾਡੀ ਆ ਲੜਾਈ ਹੈ। ਇੱਕ ਸੁਰ ਨਹੀਂ, ਇੱਕ ਤਾਲ ਨਹੀਂ, ਪੰਜਾਬ ਦੇ ਲਈ ਕੋਈ ਉਹ ਨਹੀਂ, ਇੱਕ ਦੂਜੇ ਨੂੰ ਭੰਡੋ ਤੇ ਪਰ ਰਾਜ ਖੁੱਲਣ ਲੱਗੇ ਜਨਾਬ। ਹਾਂ, ਕੇਂਦਰ ਦੀ ਬਦਨੀਤੀ ਵੀ ਨਾਲ ਹੀ ਉਜਾਗਰ ਹੋ ਰਹੀ ਆ। ਇੱਥੋਂ ਜਾਣ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਨੇ ਲੰਘੇ ਕੱਲ ਕੈਬਨਿਟ ਦੀ ਬੈਠਕ ਕੀਤੀ ਆ। ਬਿਲਕੁਲ ਜੀ, ਕੈਬਨਿਟ ਦੀ ਬੈਠਕ ਦੇ ਵਿੱਚ ਜੇ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆ ਕੇ ਗਏ ਨੇ ਤਾਂ ਉਹਨਾਂ ਨੇ ਪੰਜਾਬ ਦਾ ਮਸਲਾ ਵੀ ਵਾਚਿਆ ਹੋਊਗਾ। ਪਰ ਨਹੀਂ ਜਨਾਬ, ਕੈਬਨਿਟ ਦੀ ਬੈਠਕ ਦੇ ਵਿੱਚ ਬਿਹਾਰ ਦਾ ਫਿਕਰ ਸੀ, ਪੰਜਾਬ ਦਾ ਨਹੀਂ। ਸਵਾਲ ਇਹ ਹੈ, ਮੰਤਰੀ ਸਾਹਿਬ ਨੇ ਖੁਦ, ਜਿਹੜੇ ਸੂਚਨਾ ਤੇ ਪ੍ਰਸਾਰਣ ਮੰਤਰੀ ਨੇ ਅਸ਼ਵਨੀ ਜੀ, ਉਹਨਾਂ ਨੇ ਇਹ ਗੱਲ ਮੀਡੀਆ ਨਾਲ ਸਾਂਝੀ ਕੀਤੀ ਕਿ ਲੰਘੇ ਬੁੱਧਵਾਰ ਕੈਬਨਿਟ ਦੀ ਬੈਠਕ ਹੋਈ, ਉਸ ਕੈਬਨਿਟ ਦੀ ਬੈਠਕ ਦੇ ਵਿੱਚ ਬਿਹਾਰ ਦੇ ਲਈ ਸੱਤ ਹਜ਼ਾਰ ਛੇ ਸੌ ਕਰੋੜ ਤੋਂ ਵੱਧ ਦਾ ਪੈਕੇਜ ਮਨਜ਼ੂਰ ਹੋਇਆ ਵਿਕਾਸ ਕਾਰਜਾਂ ਲਈ। ਹੁਣ ਇੱਥੋਂ ਅੰਦਾਜ਼ਾ ਲਾ ਲਓ ਕੇਂਦਰ ਸਰਕਾਰ ਦੀ ਨੀਅਤ, ਕੇਂਦਰ ਸਰਕਾਰ ਦੀ ਬਦਨੀਅਤ। ਫਿਰ ਕਿਉਂ ਨਾ ਇਹ ਸਵਾਲ ਕਰੀਏ ਕਿ ਤੁਸੀਂ ਪੰਜਾਬ ਨੂੰ ਹੋਰ ਨਜ਼ਰੀਏ ਨਾਲ ਦੇਖਦੇ ਹੋ, ਤੁਸੀਂ ਪੰਜਾਬ ਪ੍ਰਤੀ ਰੋਸਾ ਕੱਢ ਰਹੇ ਹੋ, ਤੁਹਾਡੀ ਪੰਜਾਬ ਪ੍ਰਤੀ ਅੰਦਰ ਚਿੜ ਹੈ। ਕਿਉਂ ਨਾ ਇਹ ਸਵਾਲ ਕਰੀਏ? ਜੇ ਤੁਸੀਂ ਪੰਜਾਬ ਦਾ ਦਰਦ ਸੁਣ ਕੇ ਗਏ ਹੋਵੋ, ਦੇਖ ਕੇ ਗਏ ਹੋਵੋ, ਤਾਂ ਅਗਲੇ ਦਿਨ ਤੁਹਾਡੀ ਕੈਬਨਿਟ ਦੇ ਵਿੱਚ ਪਹਿਲਾ ਏਜੰਡਾ ਉਹ ਹੁੰਦਾ। ਇੱਥੇ ਕਹਾਈ ਜਾਓ ਰਵਨੀਤ ਬਿੱਟੂ ਤੋਂ ਕਿ ਜੀ ਇਹ ਤਾਂ ਅਜੇ ਸ਼ੁਰੂਆਤੀ ਹੈ ਜੀ, ਹੋਰ ਫੰਡ ਆਉਣਗੇ ਜਦੋਂ ਪੂਰਾ ਪਤਾ ਲੱਗ ਗਿਆ। ਕਹਾਈ ਜਾਓ ਰਾਜਪਾਲ ਗੁਲਾਬ ਚੰਦ ਕਟਾਰੀਆ ਤੋਂ ਕਿ ਨਹੀਂ ਜੀ ਇਹ ਤਾਂ ਟੋਕਨ ਮਨੀ ਹੈ, ਪਲਾਟ ਖਰੀਦਣ ਆਏ ਸੀ, ਟੋਕਨ ਮਨੀ ਹੈ।
ਕਿ ਜੀ ਹੋਰ ਆਉਣਗੇ ਹਲੇ। ਤੇ ਉਸ ਕੈਬਨਿਟ ਦੇ ਵਿੱਚ ਬਿਹਾਰ ਦੇ ਲਈ ਸੱਤ ਹਜ਼ਾਰ ਛੇ ਸੌ ਸੋਲਾਂ ਕਰੋੜ ਦਾ ਤੁਸੀਂ ਮਨਜ਼ੂਰ ਕੀਤਾ ਕਿ ਜੀ ਬਿਹਾਰ ਦੇ ਲਈ ਜੀ ਅਸੀਂ ਆਹ ਰੇਲਵੇ ਪ੍ਰੋਜੈਕਟ ਬਣਾਉਣਾ ਜੀ, ਇਹ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇਤੀ ਜੀ, ਕਹਿੰਦੇ ਜੀ ਕੈਬਨਿਟ 'ਚ ਫੈਸਲਾ ਹੋ ਗਿਆ ਜੀ ਤੇ ਕੇਂਦਰ ਨੇ ਜੀ ਉੱਥੋਂ ਬੁਨਿਆਦੀ ਢਾਂਚੇ ਲਈ ਜੀ ਉੱਥੇ ਦੋ ਵੱਡੇ ਪ੍ਰੋਜੈਕਟ ਲਾਉਣੇ ਨੇ ਜੀ। ਕੋਈ ਪ੍ਰੋਜੈਕਟ ਨਹੀਂ ਭਰਾਵਾ, ਵੋਟਾਂ ਪੱਕੀਆਂ ਕਰਨੀਆਂ, ਕਿਉਂਕਿ ਬਿਹਾਰ 'ਚ ਚੋਣਾਂ ਆ ਰਹੀਆਂ। ਸੋ ਬਿਹਾਰ ਜ਼ਰੂਰੀ ਹੈ, ਪੰਜਾਬ ਨਹੀਂ। ਜੇ ਤੁਸੀਂ ਇਹ ਦੇਖਦੇ ਕਿ ਇਹ ਸਰਹੱਦੀ ਸੂਬਾ ਹੈ, ਇਸ ਦੇ ਨਾਤੇ ਦੇਸ਼ ਦੀ ਮਤਲਬ ਕਿ ਜਿਗਰ ਬਣਦਾ, ਦੇਸ਼ ਦਾ ਦਿਲ ਬਣਦਾ, ਇਹ ਦੇਸ਼ ਦੀ ਢਾਲ ਬਣਦਾ, ਤਾਂ ਤੁਹਾਡਾ ਨਜ਼ਰੀਆ ਪੰਜਾਬ ਪ੍ਰਤੀ ਹੋਰ ਹੁੰਦਾ। ਜੇ ਤੁਸੀਂ ਦੇਖਦੇ ਕਿ ਉਹ ਪੰਜਾਬ ਸੂਬਾ ਹੈ ਜਿਹੜਾ ਕੇਂਦਰ ਦੇ ਲਈ ਭੜੋਲੇ ਭਰਦਾ, ਤੁਹਾਡੀਆਂ ਮੁਫਤ ਆਟਾ ਵਾਲੀਆਂ ਸਕੀਮਾਂ 'ਚ ਯੋਗਦਾਨ ਪਾਉਂਦਾ, ਦੇਸ਼ ਨੂੰ ਭੁੱਖਾ ਨਹੀਂ ਮਰਨ ਦਿੰਦਾ, ਤੁਹਾਡਾ ਨਜ਼ਰੀਆ ਹੋਰ ਹੁੰਦਾ। ਜੇ ਤੁਸੀਂ ਦੇਖਦੇ ਕਿ ਉਹ ਪੰਜਾਬ ਹੈ ਜਿਹੜਾ ਆਜ਼ਾਦੀ ਤੋਂ ਲੈ ਕੇ ਹਰ ਸੰਘਰਸ਼ 'ਚ ਦੇਸ਼ ਦੇ ਲਈ ਹਿੱਕ ਤਾਣ ਕੇ ਖੜਿਆ। ਨਹੀਂ ਜਨਾਬ, ਤੁਹਾਡੇ ਸਿਆਸੀ ਐਨਕਾਂ ਲੱਗੀਆਂ ਤੇ ਉਹਨਾਂ ਐਨਕਾਂ 'ਚੋਂ ਬਿਹਾਰ ਦਿਖ ਰਿਹਾ, ਪੰਜਾਬ ਨਹੀਂ, ਕਿਉਂਕਿ ਤੁਹਾਨੂੰ ਚੋਣਾਂ ਦਾ ਫਿਕਰ ਹੈ। ਬੇਸ਼ੱਕ ਭਾਖੜਾ ਡੈਮ ਤੋਂ ਇੱਕ ਵਾਰ ਫੇਰ ਪਾਣੀ ਛੱਡੇ ਜਾਣ ਦੀ ਸੂਚਨਾ ਹੈ ਤੇ ਉਹਦੇ ਨਾਲ ਫਿਰ ਇੱਕ ਵਾਰ ਸਤਲੁਜ ਦਰਿਆ ਦੇ ਕਿਨਾਰੇ ਵਸਦੇ ਲੋਕਾਂ ਲਈ ਫਿਕਰ ਵਧਿਆ ਹੈ। ਪਰ ਜਿਸ ਤਰ੍ਹਾਂ ਸਮੁੱਚੇ ਪੰਜਾਬ ਦੇ ਵਿੱਚ, ਖਾਸ ਕਰ ਸਰਹੱਦੀ ਖੇਤਰ ਦੇ ਵਿੱਚ ਹੁਣ ਪਾਣੀ ਘਟਿਆ ਹੈ, ਤੇ ਉਹ ਤੋਂ ਬਾਅਦ ਮਰੇ ਹੋਏ ਪਸ਼ੂਆਂ ਨੂੰ ਸੰਭਾਲਣ ਦਾ ਮੁੱਖ ਮੁੱਦਾ ਬਣ ਗਿਆ, ਉਹਨਾਂ ਨੂੰ ਹਿੱਲੇ ਲਾਉਣ ਦਾ ਮੁੱਖ ਮੁੱਦਾ ਬਣ ਗਿਆ। ਮਸਲਾ ਇੱਕ ਵੱਡਾ ਹੈ, ਕਿਉਂਕਿ ਇਹ ਇਕੱਲੇ ਪਸ਼ੂਆਂ ਨੂੰ ਦਫਨਾਉਣ ਦਾ ਹੈ ਜਾਂ ਉਹਨਾਂ ਦੇ ਉਹ ਹੱਡਾ ਰੋੜੀ ਦੇ ਵਿੱਚ ਪਹੁੰਚਾ ਕੇ ਉੱਥੇ ਦੇ ਪ੍ਰਬੰਧ ਕਰਨ ਦਾ ਹੀ ਮਸਲਾ ਨਹੀਂ ਹੈ। ਜੇ ਉਹ ਸਹੀ ਸਮੇਂ ਤੇ ਤੁਰੰਤ ਨਹੀਂ ਕੀਤਾ ਜਾਂਦਾ ਤਾਂ ਇੱਕ ਵੱਡੀਆਂ ਬਿਮਾਰੀਆਂ ਫੈਲਣ ਦਾ ਖਤਰਾ ਖੜ੍ਹਾ ਹੈ, ਕਿਉਂਕਿ ਇਹ ਪਸ਼ੂ ਪਿੰਡਾਂ ਦੀਆਂ ਜੂਹਾਂ 'ਚ, ਪਿੰਡਾਂ ਦੀਆਂ ਫਿਰਨੀਆਂ ਤੇ, ਹੈ ਨਾ, ਖੇਤਾਂ 'ਚ, ਸੜਕਾਂ ਦੇ ਟੁੱਟੀਆਂ ਸੜਕਾਂ ਦੇ ਕਿਨਾਰੇ, ਬੀਹਾਂ ਤੇ, ਜਿੱਥੋਂ ਜਿੱਥੋਂ ਹੜ੍ਹ ਕੇ ਗਏ ਉੱਥੋਂ ਤੋਂ ਇੱਦਾਂ ਕਿਤੇ ਨਾ ਕਿਤੇ ਫਸੇ ਪਏ ਨੇ। ਬੇਸ਼ੱਕ ਬਹੁਤ ਵੱਡੀ ਗਿਣਤੀ 'ਚ ਪਸ਼ੂ ਧਨ ਹੜ੍ਹ ਕੇ ਸਰਹੱਦ ਪਾਰ ਪਾਕਿਸਤਾਨ ਵੀ ਗਿਆ, ਕਈ ਪਸ਼ੂ ਉੱਧਰ ਬਚਾਏ ਵੀ ਗਏ ਨੇ, ਕਈਆਂ ਲੋਕਾਂ ਨੇ ਆਪਣੇ ਕੋਠਿਆਂ ਤੇ ਵੀ ਚਾੜ੍ਹੇ ਨੇ, ਕਈ ਲੋਕ ਕੱਢਣ 'ਚ ਕਾਮਯਾਬ ਹੋ ਗਏ, ਕਈ ਲੋਕਾਂ ਦੇ ਘਰਾਂ ਵਿਹੜਿਆਂ 'ਚ ਜਿਹਨਾਂ 'ਚ ਥੋੜ੍ਹਾ ਘੱਟ ਪਾਣੀ ਸੀ ਉਹ ਉਸੇ ਪਾਣੀ 'ਚ ਪਸ਼ੂ ਬੰਨ੍ਹੀ ਰੱਖੇ, ਕਈਆਂ ਨੇ ਉਹਨਾਂ 'ਚੋਂ ਕੱਢ ਕੇ, ਜੇ ਘਰ ਉੱਚਾ ਸੀ ਤਾਂ ਪਸ਼ੂਆਂ ਵਾਲੇ ਬਾੜੇ 'ਚੋਂ ਕੱਢ ਕੇ ਉਹਨੂੰ ਆਪਣੇ ਡਰਾਇੰਗ ਰੂਮਾਂ ਤੱਕ ਵਾੜਿਆ। ਇੰਜ ਪਸ਼ੂ ਧਨ ਵੱਡਾ ਬਚਾਇਆ ਵੀ ਗਿਆ। ਪਰ ਤਾਂ ਵੀ ਮੋਟਾ ਅੰਦਾਜ਼ਾ ਹੈ ਕਿ ਸਾਢੇ ਤਿੰਨ ਲੱਖ ਤੋਂ ਵੱਧ ਤੇ ਚਾਰ ਲੱਖ ਦੇ ਕਰੀਬ ਪੰਜਾਬ 'ਚ ਪਸ਼ੂ ਧਨ ਦਾ ਨੁਕਸਾਨ ਹੋਇਆ।
ਸਭ ਤੋਂ ਵੱਧ ਮੈਸਾਂ ਦਾ, ਫਿਰ ਗਾਈਆਂ ਤੇ ਬਲਦਾਂ ਦਾ, ਫਿਰ ਬੱਕਰੀਆਂ ਮੁਰਗੀਆਂ ਦਾ, ਕੁੱਤਿਆਂ ਦਾ ਤਾਂ ਕੋਈ ਹਿਸਾਬ ਹੀ ਨਹੀਂ। ਜਿਹੜੇ ਹੜ੍ਹੇ ਤੇ ਮਰੇ ਉਹ ਬੇਸ਼ੱਕ ਮਤਲਬ ਆਪਾਂ ਕਹਿ ਸਕਦੇ ਹੋ ਕਿ ਅਵਾਰਾ ਸੀ ਜੀ, ਚਲੋ ਉਹ ਤੁਸੀਂ ਅਣਦੇਖੀ ਵੀ ਕਰ ਦੋਗੇ, ਪਰ ਉਹਨਾਂ ਨੂੰ ਵੀ ਸੰਭਾਲਣਾ ਇਸ ਮੌਕੇ, ਉਹ ਉਹ ਜੇ ਮਰੇ ਹੋਏ ਨੇ ਤਾਂ ਉਹਨਾਂ ਨੂੰ ਵੀ ਉਸੇ ਤਰ੍ਹਾਂ ਸਾਂਭਣਾ ਪੈਣਾ, ਨਹੀਂ ਤਾਂ ਬਿਮਾਰੀ ਫੈਲਣ ਦਾ ਖਤਰਾ ਖੜਾ। ਮੇਰੇ ਮੈਂ ਚਰਨਜੀਤ ਭੁੱਲਰ ਦੀ ਰਿਪੋਰਟ ਦੇਖ ਰਿਹਾ ਸੀ, ਉਹ ਕਹਿੰਦੇ ਹੜ੍ਹਾਂ 'ਚ ਮਰੇ ਪਸ਼ੂਆਂ ਦਾ ਨਿਬੇੜਾ ਬਣਿਆ ਵੱਡੀ ਚੁਣੌਤੀ। ਪੰਜਾਬ 'ਚ ਹੜ੍ਹਾਂ ਦੇ ਪਾਣੀ 'ਚ ਮਰੇ ਹੋਏ ਪਸ਼ੂ ਹੁਣ ਨਵੀਂ ਚੁਣੌਤੀ ਬਣ ਗਏ ਨੇ। ਕਹਿੰਦੇ ਕਿ ਹੁਣ ਜਦੋਂ ਹੜ੍ਹਾਂ ਦਾ ਪਾਣੀ ਘਟਿਆ ਤਾਂ ਮਰੇ ਹੋਏ ਪਸ਼ੂ ਦਿਖਣ ਲੱਗ ਪਏ ਨੇ। ਹਾਲਾਂਕਿ ਰਾਵੀ ਦੇ ਪਾਣੀ ਦੇ ਤੇਜ਼ ਵਹਾਅ ਨਾਲ ਸੈਂਕੜੇ ਪਸ਼ੂ ਵਹਿ ਕੇ ਉੱਧਰ ਵੀ ਗਏ, ਪਰ ਕਹਿੰਦੇ ਕਿ ਪਠਾਨਕੋਟ ਤੇ ਅੰਮ੍ਰਿਤਸਰ 'ਚ ਪਸ਼ੂ ਧਨ ਦਾ ਸਭ ਤੋਂ ਵੱਡਾ ਨੁਕਸਾਨ ਹੋਇਆ। ਰੁੜ ਕੇ ਗਏ ਪਸ਼ੂਆਂ ਦਾ ਕੋਈ ਅੰਕੜਾ ਤਾਂ ਮੋਟਾ ਸਾਹਮਣੇ ਨਹੀਂ ਆਇਆ, ਪਰ ਹੁਣ ਚੁਣੌਤੀ ਇਹ ਹੈ ਕਿ ਮਰੇ ਹੋਏ ਪਸ਼ੂਆਂ ਦਾ ਨਿਪਟਾਰਾ ਕਿਵੇਂ ਕੀਤਾ ਜਾਵੇ। ਅਜਨਾਲਾ ਦੇ ਕਈ ਪਿੰਡਾਂ 'ਚ ਪਸ਼ੂ ਪਾਣੀ 'ਚ ਹੀ ਰਹਿ ਗਏ ਤੇ ਕਈ ਪਿੰਡਾਂ 'ਚ ਲੋਕ ਪਸ਼ੂਆਂ ਨੂੰ ਛੱਤਾਂ ਤੇ ਵੀ ਚੜ੍ਹਾ ਕੇ ਲੈ ਗਏ। ਸੂਬੇ 'ਚ ਹੜ੍ਹਾਂ ਦੌਰਾਨ ਤਿੰਨ ਲੱਖ ਸੱਠ ਹਜ਼ਾਰ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਏ ਨੇ। ਮਤਲਬ ਚਾਹੇ ਹੜ੍ਹ ਗਏ, ਚਾਹੇ ਮਰ ਗਏ, ਚਾਹੇ ਨੁਕਸਾਨੇ ਗਏ, ਚਾਹੇ ਬਿਮਾਰ ਨੇ, ਸਾਢੇ ਤਿੰਨ ਲੱਖ ਤੋਂ ਵੱਧ ਪਸ਼ੂ ਇਸ ਹੜ੍ਹ ਤੋਂ ਪ੍ਰਭਾਵਿਤ ਹੋਇਆ। ਪਾਣੀ ਦਾ ਵਹਾਅ ਘਟਿਆ ਤਾਂ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਫਾਜ਼ਿਲਕਾ ਤੇ ਫਿਰੋਜ਼ਪੁਰ 'ਚ ਮਰੇ ਹੋਏ ਪਸ਼ੂ ਦਿਸਣ ਲੱਗ ਪਏ ਨੇ। ਇਹ ਮੁਸ਼ਕਲ ਸਮਝੀ ਜਾ ਰਹੀ ਹੈ ਕਿ ਬਿਮਾਰੀਆਂ ਫੈਲਣ ਤੋਂ ਬਚਾਅ ਦੇ ਲਈ ਹੁਣ ਇਹਨਾਂ ਪਸ਼ੂਆਂ ਨੂੰ ਕਿਵੇਂ ਹਿੱਲੇ ਵਸੀਲੇ ਲਾਇਆ ਜਾਵੇ। ਕਹਿੰਦੇ ਜੀ ਮਰਨ ਵਾਲਿਆਂ ਦੇ ਵਿੱਚ ਮੁਰਗੀਆਂ ਵੀ ਸ਼ਾਮਲ ਨੇ। ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਤਾਂ ਬੱਕਰੀਆਂ ਦੀ ਵੀ ਗਿਣਤੀ ਹੈਗੀ ਹੈ। ਪਸ਼ੂ ਪਾਲਣ ਵਿਭਾਗ ਦੇ ਅਨੁਸਾਰ ਹੁਣ ਤੱਕ ਕਹਿੰਦੇ ਸੂਬੇ ਦੇ ਵਿੱਚ ਪੰਜ ਸੌ ਚਾਲੀ ਪਸ਼ੂਆਂ ਦਾ ਸੰਸਕਾਰ ਜਾਂ ਉਹਨਾਂ ਨੂੰ ਹੈ ਨਾ ਬਿੱਲੇ ਲਾਉਣ ਦਾ ਕੰਮ ਕਰ ਲਿਆ ਗਿਆ। ਚੌਂਤੀ ਹਜ਼ਾਰ ਤੋਂ ਵੱਧ ਮੁਰਗੀਆਂ, ਤੇ ਇੱਥੇ ਜੀ ਮੁਰਗੀ ਦਾ ਵੀ ਮੁਆਵਜ਼ਾ, ਜੇ ਆਮ ਕਿਸੇ ਬੰਦੇ ਦੀਆਂ ਮੁਰਗੀਆਂ ਮਰਦੀਆਂ ਤਾਂ ਦਸ ਤੋਂ ਵੱਧ ਦਾ ਮੁਆਵਜ਼ਾ ਨਹੀਂ ਮਿਲਣਾ ਸੌ ਰੁਪਏ ਦੇ ਹਿਸਾਬ ਨਾਲ, ਮਤਲਬ ਹਜ਼ਾਰ ਰੁਪਏ। ਤੇ ਜੇ ਪੋਲਟਰੀ ਫਾਰਮ ਵਾਲੇ ਦੀਆਂ ਚਾਹੇ ਸੌ ਮਰਨ, ਚਾਹੇ ਪੰਜ ਸੌ ਮਰਨ, ਚਾਹੇ ਹਜ਼ਾਰ ਮਰੇ, ਉਹਨੂੰ ਸੌ ਤੋਂ ਵੱਧ ਦਾ ਮੁਆਵਜ਼ਾ ਨਹੀਂ ਮਿਲਣਾ, ਮਤਲਬ ਦਸ ਹਜ਼ਾਰ ਤੋਂ ਵੱਧ। ਇਹ ਵੀ ਮਜ਼ਾਕ ਹੈ। ਤੇ ਮੈਂਸ ਦਾ, ਗਊ ਦਾ ਸੈਂਤੀ ਹਜ਼ਾਰ ਤੋਂ ਵੱਧ ਪੈਸੇ ਨਹੀਂ ਮਿਲਣੇ। ਮੈਂਸ ਸਵਾ ਲੱਖ ਤੋਂ ਘੱਟ ਨਹੀਂ ਆਉਂਦੀ, ਲੱਖ ਸਵਾ ਲੱਖ ਤੋਂ ਉੱਪਰ ਆਉਂਦੀ ਆ ਮੈਂਸ। ਹੁਣ ਜੀ ਇਹ ਚੌਂਤੀ ਹਜ਼ਾਰ ਤੋਂ ਵੱਧ ਕਹਿੰਦੇ ਜੀ ਅਸੀਂ ਸੰਭਾਲ ਲਏ, ਬਾਕੀ ਹਲੇ ਜੇ ਵੱਡਾ ਮਸਲਾ ਖੜਾ। ਪ੍ਰਧਾਨ ਮੰਤਰੀ modi ਜੀ ਮੂਹਰੇ ਵੀ ਕਹਿੰਦੇ ਇਹ ਪਹਿਲੂ ਆਇਆ ਸੀ ਕਿ ਵੀ ਸਾਡੇ ਲਈ ਇਹ ਵੱਡੀ ਚੁਣੌਤੀ ਹੈ ਕਿ ਜਿਹੜਾ ਸਾਡਾ ਪਸ਼ੂ ਧਨ ਰੁੜ ਗਿਆ, ਮਰ ਗਿਆ, ਉਹਨੂੰ ਸੰਭਾਲਣ ਦਾ। ਕਹਿੰਦੇ ਜੀ ਉਹ ਕਹਿ ਕੇ ਗਏ ਨੇ ਕਿ ਗੁਜਰਾਤ ਵਾਲੀ ਤਕਨੀਕ ਤੇ ਕੰਮ ਕਰੋ, ਗੁਜਰਾਤ ਤੇ ਚੁਣੌਤੀ ਆਈ ਸੀ, ਗੁਜਰਾਤ ਨਾਲ ਤਾਲਮੇਲ ਕਰੋ। ਤੇ ਜੀ ਸਾਡੇ ਅਫਸਰ ਲੱਗੇ ਹੋਏ ਨੇ ਹੁਣ।
ਸਾਡੇ ਪਸ਼ੂ ਪਾਲਣ ਮੰਤਰੀ ਸਾਹਿਬ ਨੇ ਹਦਾਇਤ ਕੀਤੀ ਹੈ ਅਫਸਰਾਂ ਅਧਿਕਾਰੀਆਂ ਨੂੰ ਕਿ ਗੁਜਰਾਤ ਨਾਲ ਤਾਲਮੇਲ ਕਰੋ, ਉੱਥੋਂ ਸਿੱਖ ਲਓ। ਚਲੋ ਜੇ ਉੱਥੋਂ ਸਿੱਖ ਹੁੰਦਾ ਭਾਈ ਸਿੱਖ ਲਓ, ਪਰ ਤੁਸੀਂ ਪਸ਼ੂਆਂ ਨੂੰ ਸੰਭਾਲਣ ਦੀ ਗੱਲ ਕਰਦੇ ਹੋ, ਇੱਧਰ ਤਾਂ ਐਮ ਐਲ ਏ ਨਹੀਂ ਸਾਂਭ ਹੋ ਰਹੇ ਸਾਥੋਂ ਤਾਂ। ਨਿੱਤ ਦਿਨ ਕੋਈ ਨਵਾਂ ਪੰਗਾ ਭਾਈ, ਇਹ ਤਾਂ ਸੂਚੀ ਉਹ ਲੰਬੀ ਹੁੰਦੀ ਜਾਂਦੀ ਆ। ਆਹ ਦਸ ਕੁ ਦੇ ਨਾਂ ਤਾਂ ਮੇਰੇ ਕੋਲ ਪਏ ਨੇ ਵੀ ਜੇ ਸਿੰਗਲਾ ਤੋਂ ਜੇ ਮੈਂ ਸ਼ੁਰੂ ਕਰਾਂ, ਹੈ ਨਾ, ਫੌਜਾ ਸਿੰਘ ਸਰਾਰੀ, ਬਲਕਾਰ ਸਿੰਘ ਕਟਾਰੂ ਚੱਕ, ਹੈ ਨਾ, ਫਿਰ ਐਮ ਐਲ ਏ ਅਮਿਤ ਰਤਨ, ਗੱਜਣ ਮਾਜਰਾ ਹੈ, ਐਮ ਐਲ ਏ ਰਮਨ ਅਰੋੜਾ ਹੈ, ਫਿਰ ਹਰਮੀਤ ਸਿੰਘ ਪਠਾਨ ਮਾਜਰਾ ਤੇ ਹੁਣ ਮਨਜਿੰਦਰ ਸਿੰਘ ਲਾਲਪੁਰਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਨਾਂ ਤਾਂ ਮੇਰੇ ਕੋਲ ਨੇ, ਹੋ ਸਕਦਾ ਹੋਰ ਇਹ ਤੋਂ ਵੱਧ ਹੋਣ। ਮਤਲਬ ਕਿਸੇ ਨਾ ਕਿਸੇ ਵਿਵਾਦ 'ਚ ਇਹਨਾਂ ਦਾ ਕੋਈ ਨਾ ਕੋਈ ਐਮ ਐਲ ਏ ਮੰਤਰੀ ਫਸਦਾ ਹੀ ਰਹਿੰਦਾ। ਉਹ ਛੇੜਖਾਨੀ ਦਾ ਮਸਲਾ ਹੋਵੇ, ਹੈਂ, ਉਹ ਰਿਸ਼ਵਤ ਦਾ ਮਸਲਾ ਹੋਵੇ, ਉਹ ਕਮਿਸ਼ਨ ਖਾਣ ਦਾ ਮਸਲਾ ਹੋਵੇ, ਉਹ ਭ੍ਰਸ਼ਟਾਚਾਰ ਦਾ ਮਸਲਾ ਹੋਵੇ, ਹੈਂ, ਕੋਈ ਨੀਲੀ ਕਾਲੀ ਫਿਲਮ ਵਾਲਾ ਮਸਲਾ ਹੋਵੇ, ਪਤਾ ਨਹੀਂ ਵੀ ਕਿੱਥੋਂ ਕਿੱਥੋਂ ਮਾਮਲੇ ਆਉਂਦੇ ਇਹਨਾਂ ਦੇ। ਹੁਣ ਨਵਾਂ ਮਾਮਲਾ ਖਡੂਰ ਸਾਹਿਬ ਹਲਕੇ ਤੋਂ ਆ ਗਿਆ ਕਿ ਜੀ ਖਡੂਰ ਸਾਹਿਬ ਵਾਲਾ ਐਮ ਐਲ ਏ ਫਸ ਗਿਆ। ਸਵਾਲ ਐਮ ਐਲ ਏ ਫਸਣ ਦਾ ਨਹੀਂ, ਸਭ ਨੂੰ ਪਤਾ ਹੈ ਕਿ ਮਨਜਿੰਦਰ ਸਿੰਘ ਲਾਲਪੁਰਾ ਦਾ ਇਹ ਮਾਮਲਾ ਐਮ ਐਲ ਏ ਬਣਨ ਤੋਂ ਪਹਿਲਾਂ ਦਾ ਹੈ, ਦੋ ਹਜ਼ਾਰ ਤੇਰਾਂ ਦਾ S C S T act ਦੇ ਤਹਿਤ ਲੰਮਾ ਕੇਸ ਚੱਲਿਆ। ਇਸ ਕੇਸ ਦੇ ਵਿੱਚ ਹੁਣ ਬਚਣਾ ਮੁਸ਼ਕਲ ਹੋ ਗਿਆ। ਇਹ ਤਾਂ ਸ਼ੁਕਰ ਹੈ ਕਾਨੂੰਨ ਮਜ਼ਬੂਤ ਸੀ, ਨਹੀਂ ਤਾਂ ਜਿਹੋ ਜਿਹੀ ਪਹੁੰਚ ਪਰੋਸੀ ਉਹਨੇ ਬਚ ਕੇ ਉਹ ਨਿਕਲ ਜਾਣਾ ਸੀ। ਜਿਹੜਾ ਅਗਲਾ ਆਪਣੇ ਜੀਜੇ ਨੂੰ ਬਚਾ ਗਿਆ ਰੇਤ ਮਾਫੀਆ ਵਾਲੇ ਮਾਮਲੇ 'ਚ, ਹੈ ਨਾ, ਫਿਰ ਉਹ ਆਪਣੇ ਨੂੰ ਆਪ ਨੂੰ ਨਾ ਬਚਾ ਪਾਉਂਦਾ। ਚਲੋ ਅਦਾਲਤ ਨੇ ਫੈਸਲਾ ਸੁਣਾਤਾ ਕਿ ਬਾਰਾਂ ਸਾਲ ਪੁਰਾਣੇ ਮਾਮਲੇ 'ਚ ਬਾਰਾਂ ਆਰੋਪੀਆਂ ਨੂੰ ਬਾਰਾਂ ਸਤੰਬਰ ਨੂੰ ਸਜ਼ਾ। ਲੰਘੇ ਕੱਲ੍ਹ ਸੁਣਾਇਆ ਸੀ ਫੈਸਲਾ, ਕੱਲ੍ਹ ਨੂੰ ਸਜ਼ਾ ਸੁਣਾਉਣੀ ਹੈ। ਬਾਰਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਆ, ਬਚੇ ਗਿਆਰਾਂ, ਗਿਆਰਾਂ ਚੋਂ ਇੱਕ ਪਹਿਲਾਂ ਹੀ ਅੰਦਰ ਆ ਤਿਹਾੜ ਜੇਲ੍ਹ 'ਚ, ਹੈ ਨਾ, ਬਚੇ ਦਸ, ਦਸਾਂ ਚੋਂ ਸੱਤ ਗ੍ਰਿਫਤਾਰ ਨੇ, ਤਿੰਨ ਹੋ ਸਕਦਾ ਫੜ ਫੁੜ ਲੈਣਗੇ ਜਾਂ ਇੱਧਰ ਉੱਧਰ ਹੋਣਗੇ ਜਾਂ ਕਿਤੇ ਬਾਹਰ ਬੂਰ ਨਾ ਚੱਲ ਗਏ ਹੋਣ, ਇੰਨਾ ਪੁਰਾਣਾ ਮਾਮਲਾ। ਸੋ ਜੀ ਉਹਨਾਂ ਨੂੰ ਕੱਲ੍ਹ ਨੂੰ ਸਜ਼ਾ ਸੁਣਾਈ ਜਾਣੀ ਆ। ਹੁਣ ਸਵਾਲ ਇਹ ਆ ਕਿ ਕੀ ਪੰਜਾਬ ਦੇ ਵਿੱਚ ਇੱਕ ਹੋਰ ਜਿਮਨੀ ਚੋਣ ਦੀ ਤਿਆਰੀ ਆ? ਕੀ ਖਡੂਰ ਸਾਹਿਬ ਹਲਕੇ ਦੇ ਵਿੱਚ ਹੁਣ ਜਿਮਨੀ ਚੋਣ ਹੋਊਗੀ? ਜੀ ਹਾਂ। ਇਹ ਸਵਾਲ ਕਿਉਂ ਆ? ਜਿਹੜੀ ਇਹ ਧਾਰਾਵਾਂ ਨੇ ਐਸ ਸੀ ਐਸ ਟੀ ਐਕਟ ਵਾਲੀਆਂ ਤਿੰਨ ਸੌ ਚੁਰੰਜਾ, ਤਿੰਨ ਸੌ ਤੇਈ ਹੈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਹੈ ਨਾ, ਇਹਨਾਂ 'ਚ ਕਹਿੰਦੇ ਜੀ ਹੋਵੇ ਨਾ ਹੋਵੇ ਤਾਂ ਜੇ ਦੋ ਸਾਲ ਦੀ ਸਜ਼ਾ ਹੋ ਗਈ ਤਾਂ ਐਮਐਲਏਸ਼ਿਪ ਤਾਂ ਗਈ। ਤਿੰਨ ਸਾਲ ਦੀ ਸਜ਼ਾ ਤੱਕ ਬੇਲ ਹੋ ਸਕਦੀ ਹੈ, ਤਿੰਨ ਸਾਲ ਤੋਂ ਵੱਧ ਸਜ਼ਾ ਹੋਈ ਫਿਰ ਇੱਥੇ ਬੇਲ ਵੀ ਨਹੀਂ ਹੋਣੀ, ਫਿਰ ਬੇਲ ਲਈ ਵੀ ਅੱਗੇ ਜਾਣਾ ਪਊਗਾ ਮੈਨੂੰ ਲੱਗਦਾ। ਪਰ ਸਵਾਲ ਤਾਂ ਦੋ ਸਾਲ ਦੀ ਸਜ਼ਾ ਦਾ ਖੜਾ ਕਿ ਜੇ ਦੋ ਸਾਲ ਤੱਕ ਦੀ ਸਜ਼ਾ ਹੋ ਗਈ ਤਾਂ ਕਹਿੰਦੇ ਜੀ ਇਸ ਧਾਰਾਵਾਂ ਤਹਿਤ ਦੋ ਸਾਲ ਦੀ ਸਜ਼ਾ ਹੋਣ ਤੋਂ ਬਾਅਦ ਵਿਧਾਇਕੀ ਗਈ। ਵੈਸੇ ਤਾਂ ਇਹ ਤਰੀਕਾਕਾਰ ਚੱਲਦਾ ਇੱਥੇ, ਪਾਰਟੀਆਂ ਬਦਲ ਲਓ, ਦਲ ਬਦਲ ਲਓ, ਚੇਅਰਮੈਨੀਆਂ ਲੈ ਲਓ, ਹੈ ਨਾ, ਵਿਧਾਇਕੀ ਨਹੀਂ ਜਾਂਦੀ। ਪਰ ਹੁਣ ਇਸ ਮਾਮਲੇ 'ਚ ਅਦਾਲਤੀ ਫੈਸਲੇ ਤੋਂ ਬਾਅਦ, ਕਿਉਂਕਿ ਸਵੇਰ ਨੂੰ ਸਜ਼ਾ ਸੁਣਾਈ ਜਾਣੀ ਹੈ, ਦੋਸ਼ੀ ਕਰਾਰ ਦੇ ਦਿੱਤੇ ਗਏ ਨੇ, ਗ੍ਰਿਫਤਾਰ ਹੋ ਗਏ ਨੇ।
ਤੇ ਇਹਦਾ ਮਤਲਬ ਇਹ ਜਿਹੜੇ ਐਕਟ ਹੈ, ਜਿਹੜੀਆਂ ਇਹ ਧਾਰਾਵਾਂ ਨੇ ਜਿਹਦੇ ਤਹਿਤ ਇਹ ਕੇਸ ਚੱਲਿਆ, ਜਿਹਦੇ ਤਹਿਤ ਇਹ ਕੇਸ ਸਾਬਤ ਹੋਇਆ ਕਿ ਉਹ ਆਪਣੀ ਗੱਡੀ 'ਚ ਬਿਠਾ ਕੇ ਲਿਆਇਆ ਸੀ, ਉਹ ਮਾਸੀ ਦੇ ਮੁੰਡੇ ਦੇ ਵਿਆਹ ਤੇ ਆਇਆ ਸੀ ਉਹ ਪਰਿਵਾਰ, ਉਸ ਔਰਤ ਨਾਲ ਛੇੜਖਾਨੀ ਕੀਤੀ ਤੇ ਜਦੋਂ ਉਹਨੇ ਵਿਰੋਧ ਕੀਤਾ, ਟੱਬਰ ਨੇ ਵਿਰੋਧ ਕੀਤਾ ਤਾਂ ਫਿਰ ਕੁੱਟਮਾਰ ਤੇ ਉਤਰੇ ਆਏ ਕਹਿੰਦੇ ਹੈਂ, ਤੇ ਇਸ ਤਰੀਕੇ ਕਾਰ ਨਾਲ ਮਤਲਬ ਬਦਸਲੂਕੀ ਕੀਤੀ ਤੇ ਐਮਐਲਏ ਬਣਨ ਤੋਂ ਬਾਅਦ ਧਮਕਾਉਂਦੇ ਵੀ ਸੀ, ਮਾਮਲਾ ਨਿਬੇੜਨ ਦੀਆਂ ਗੱਲਾਂ ਵੀ ਕਰਦੇ ਸੀ ਹੈਂ, ਪਰ ਉਹ ਕਹਿੰਦੀ ਮੇਰੇ ਟੱਬਰ ਨੇ ਤੇ ਹੋਰਨਾਂ ਨੇ, ਸਾਡੇ ਵਕੀਲ ਨੇ ਸਾਥ ਦਿੱਤਾ ਤੇ ਫੈਸਲੇ ਕੋਲ ਤੇ ਆ ਗਿਆ ਮਾਮਲਾ। ਬੇਸ਼ੱਕ ਇਹ ਤੋਂ ਬਾਅਦ ਅਗਲੀਆਂ ਅਦਾਲਤਾਂ ਚੱਲੇ, ਸਾਰਾ ਕੁਝ ਚੱਲੇ, ਪਰ ਜੇ ਦੋ ਸਾਲ ਦੀ ਸਜ਼ਾ ਸੁਣਾਤੀ ਫਿਰ ਕਹਿੰਦੇ ਜੀ ਵਿਧਾਇਕੀ ਤਾਂ ਗਈ ਲਾਲਪੁਰਾ ਦੀ। ਸੋ ਹੁਣ ਇਹਦਾ ਮਤਲਬ ਤਰਨ ਤਾਰਨ ਦੀ ਜਿਮਨੀ ਚੋਣ ਹੀ ਨਹੀਂ, ਖਡੂਰ ਸਾਹਿਬ ਹਲਕੇ ਦੀ ਵੀ ਜਿਮਨੀ ਚੋਣ ਤੈਅ ਹੈ ਜੀ। ਇੱਕ ਹਿੰਦੀ ਦੀ ਪ੍ਰਚਲਿਤ ਕਹਾਵਤ ਹੈ, ਬਗਲ ਮੇ ਛੁਰੀ ਮੂੰਹ ਮੇ ਰਾਮ ਰਾਮ। ਕੀ ਟਰੰਪ ਦਾ ਇਹੀ ਤਰੀਕਾਕਾਰ ਹੈ ਕਿ ਇੱਕ ਪਾਸੇ ਪਿੱਠ ਤੇ ਛੁਰਾ ਮਾਰਨਾ ਤੇ ਮੂੰਹ ਤੋਂ ਮਿੱਤਰ ਕਹਿਣਾ? ਬਿਲਕੁਲ ਜੀ, ਇੱਕ ਵਾਰ ਫੇਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਲਈ ਮਿੱਤਰ ਸ਼ਬਦ ਨਾਲ ਉਹਨਾਂ ਨੂੰ ਸੰਬੋਧਿਤ ਹੋਏ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ। ਟਰੰਪ ਸਾਹਿਬ ਕਹਿੰਦੇ ਕਿ ਵੀ ਮੈਂ ਆਪਣੇ ਦੋਸਤ ਨਾਲ ਗੱਲਬਾਤ ਕਰਨ ਲਈ ਉਤਾਵਲਾ ਹਾਂ, ਸਾਡੀ ਟ੍ਰੇਡ ਵਾਲੀ ਗੱਲ ਸਿਰੇ ਲੱਗ ਜਾਣੀ ਹੈ, ਚੰਗੇ ਮਿੱਤਰ ਨੇ ਮੇਰੇ, ਹੈ ਨਾ। ਤੇ ਇੱਧਰ ਮਿੱਤਰ ਸਾਹਿਬ ਨੇ ਵੀ ਦੇਰ ਨਹੀਂ ਲਾਈ, ਉਹਦੇ ਟਵੀਟ ਨੂੰ ਸ਼ੇਅਰ ਕਰਕੇ ਜਦੇ ਕਹਿਤਾ ਅਮਰੀਕਾ ਨਾਲ ਤਾਂ ਸਾਡਾ ਕੁਦਰਤੀ ਰਿਸ਼ਤਾ, ਮੈਨੂੰ ਵੀ ਇੰਤਜ਼ਾਰ ਹੈ। ਬਿਲਕੁਲ ਜੀ, ਟ੍ਰੇਡ ਇਕਨੋਮੀ ਡੈਡ ਇਕਨੋਮੀ ਦੱਸਣ ਵਾਲੇ ਭਾਰਤ ਨੂੰ ਜਿਹੜੇ ਡੈਡ ਇਕਨੋਮੀ ਕਰਾਰ ਦੇ ਰਹੇ ਸੀ ਟਰੰਪ, ਉਹਨੇ ਕਿਹਾ ਕਿ ਹੈ ਨਾ, ਅਮਰੀਕਾ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ modi ਮੇਰਾ ਦੋਸਤ ਆ, ਮੈਂ ਗੱਲ ਕਰੂੰਗਾ। modi ਜੀ ਕਹਿੰਦੇ ਮੈਨੂੰ ਵੀ ਇੰਤਜ਼ਾਰ ਹੈ। ਪਰ ਇਹ ਤਾਂ ਹੈ ਜੀ ਮੂੰਹ 'ਚ ਮਿੱਤਰ ਸ਼ਬਦ, ਤੇ ਪਰ ਪਿੱਠ ਛੁਰਾ ਮਾਰਨ ਵਾਲਾ ਕਹਿੰਦੇ ਯੂਰੋਪੀਅਨ ਯੂਨੀਅਨ ਨੂੰ ਕਹਿ ਦਿੱਤਾ ਕਿ ਸੌ ਫੀਸਦੀ ਟੈਰਿਫ ਲਾਓ ਭਾਰਤ ਤੇ। ਇਹ ਹੈ ਜੀ ਅਮਰੀਕਾ ਦਾ ਦੂਜਾ ਚਿਹਰਾ। ਟਰੰਪ ਨੇ ਯੂਰੋਪੀਅਨ ਯੂਨੀਅਨ ਨੂੰ ਕਿਹਾ ਕਿ ਭਾਰਤ ਤੇ ਚੀਨ ਦੇ ਉੱਤੇ ਸੌ ਫੀਸਦੀ ਟੈਰਿਫ ਲਾਓ। ਉਹਨਾਂ ਦੇ ਸਾਥੀ ਜਿਹੋ ਜਿਹੀ ਬਿਆਨਬਾਜ਼ੀ ਕਰ ਰਹੇ ਨੇ, ਜਿਹੋ ਜਿਹੀ ਤਲਖੀ ਕਰ ਰਹੇ ਨੇ, ਉਹ ਸਾਰਾ ਵੈਸੇ ਵਿਰੋਧ ਦਾ ਸਾਹਮਣਾ ਟਰੰਪ ਨੂੰ ਕਾਫੀ ਥਾਂ ਕਰਨਾ ਪੈ ਰਿਹਾ। ਕੱਲ੍ਹ ਕਹਿੰਦੇ ਵਾਈਟ ਹਾਊਸ ਦੇ ਨੇੜੇ ਹੀ ਲੰਘੇ ਦੇ ਨਹੀਂ, ਵਾਈਟ ਹਾਊਸ ਦੇ ਨੇੜੇ ਹੀ ਆਪਣੇ ਮੰਤਰੀਆਂ ਨਾਲ ਇੱਕ ਰੈਸਟੋਰੈਂਟ 'ਚ ਖਾਣਾ ਖਾਣ ਗਏ, ਉੱਥੇ ਨਾ ਖਿਲਾਫ ਨਾਅਰੇ ਲੱਗੇ, ਵਿਰੋਧ ਹੋਇਆ, ਰੋਸਾ ਪਨਪ ਰਿਹਾ ਲੋਕਾਂ ਦੇ ਵਿੱਚ, ਕਈ ਤਰ੍ਹਾਂ ਦਾ ਰੋਸਾ ਇਹਨਾਂ ਦੇ ਖਿਲਾਫ। ਪਰ ਇਹ ਹੁਣ ਯੂਰੋਪੀਅਨ ਯੂਨੀਅਨ ਦੇ ਉੱਤੇ ਦਬਾਅ ਇਸ ਲਈ ਬਣਾਉਣਾ ਚਾਹੁੰਦੇ ਨੇ ਕਿ ਤਾਂ ਕਿ ਦਬਾਅ ਰੂਸ ਤੇ ਬਣ ਸਕੇ, ਤੇ ਉਸ ਦੇ ਦਬਾਅ ਦੇ ਲਈ ਭਾਰਤ ਫਿਰ ਜਾਂ ਤਾਂ ਰੂਸ ਨਾਲ ਰਿਸ਼ਤਾ ਤੋੜੇ ਤੇ ਜੰਗ 'ਚ ਰਕਾਵੇ, ਤੇ ਨਹੀਂ ਤਾਂ ਫਿਰ ਸੌ ਫੀਸਦੀ ਟੈਰਿਫ। ਇੱਕ ਪਾਸੇ ਸੌ ਫੀਸਦੀ ਟੈਰਿਫ ਲਾਉਣ ਲਈ ਯੂਰੋਪੀਅਨ ਯੂਨੀਅਨ ਨੂੰ ਦਬਾਅ ਬਣਾਇਆ ਜਾ ਰਿਹਾ, ਦੂਏ ਪਾਸੇ ਮਿੱਤਰ ਦੱਸ ਕੇ ਇੱਧਰ ਟ੍ਰੇਡ ਵਾਰ ਅੱਗੇ ਤੋਰੀ ਜਾ ਰਹੀ ਹੈ ਕਿ ਅਸੀਂ ਗੱਲਬਾਤ ਕਰਾਂਗੇ। ਇਹ ਜੰਗ ਹੈ ਟ੍ਰੇਡ ਵਾਰ।
ਹਾਂ, ਕੁਝ ਮਾਹਿਰਾਂ ਦਾ ਇਹ ਵੀ ਕਹਿਣਾ ਕਿ ਇੰਨਾ ਭਰੋਸਾ ਨਾ ਕਰੋ ਜਦੇ ਹਾਂ ਮੈਨੂੰ ਵੀ ਇੰਤਜ਼ਾਰ ਹੈ ਆਪਣੇ ਮਿੱਤਰ ਨਾਲ, ਕੁਦਰਤੀ ਰਿਸ਼ਤਾ ਸਾਡਾ ਤਾਂ ਅਮਰੀਕਾ ਨਾਲ, modi ਜੀ ਨੇ ਵੀ ਦੇਰ ਨਹੀਂ ਲਾਈ ਹੈ ਉਹਦੇ ਤੇ। ਜੈਰਾਮ ਰਮੇਸ਼ਵਰਾਂ ਦਾ ਮੈਂ ਕਮੈਂਟ ਵੀ ਦੇਖ ਰਿਹਾ ਸੀਗਾ ਤੇ ਮੈਂ ਕੁਝ ਮਾਹਿਰਾਂ ਦੀ ਰਾਏ ਵੀ ਦੇਖ ਰਿਹਾ ਸੀਗਾ। ਅਜੇ ਸ਼੍ਰੀਵਾਸਤਵ ਨੇ, founder Global Trade Research Initiative, ਉਹ ਕਹਿੰਦੇ ਵੀ ਗੱਲਾਂ 'ਚ ਨਾ ਆਓ, ਜਿਹੜੀ ਤਾਕਤ ਮੜ ਰਹੀ ਆ ਚੀਨ, ਭਾਰਤ ਤੇ ਰੂਸ ਦੀ ਤੇ ਜਾਂ ਹੋਰਨਾਂ ਉਹਨਾਂ ਮੁਲਕਾਂ ਦੀ ਜਿਹੜੇ ਅਮਰੀਕਾ ਦੇ ਖਿਲਾਫ ਤਣ ਕੇ ਖੜੇ ਨੇ, ਇਹ ਉਸ ਤਾਕਤ ਨੂੰ ਕਮਜ਼ੋਰ ਕਰਨ ਦਾ ਤੁਹਾਡੇ ਵਿੱਚ ਬੇਭਰੋਸਗੀ। ਪੈਸੇ ਤਾਂ ਚੀਨ ਤੇ ਵੀ ਭਰੋਸਾ ਕਰਨਾ ਖਾਲਾ ਜੀ ਦਾ ਵਾੜਾ ਹੈ, ਹੈਨਾ, ਮਤਲਬ ਐ ਆਸਾਨ ਨਹੀਂ ਕਿ ਉਹਨਾਂ ਦਾ ਭਰੋਸਾ ਕਰਨ ਨੂੰ ਯਕੀਨ ਉੱਥੇ ਵੀ ਨਹੀਂ, ਪਰ ਜਿਸ ਤਰ੍ਹਾਂ ਅਮਰੀਕਾ ਦਾ ਬਦਲ ਰਿਹਾ, ਚਿਹਰੇ ਬਦਲ ਰਿਹਾ, ਤਰੀਕਾਕਾਰ ਕਦੇ ਧਮਕਾਉਣ ਦਾ, ਕਦੇ ਡਰਾਉਣ ਦਾ, ਕਦੇ ਪਲੋਸਣ ਦਾ, modi ਜੀ ਕਾਇਮ ਹੋਵੋ, ਸਟੈਂਡ ਲਵੋ। ਸੋ ਇਸ ਲਈ ਇੱਥੇ ਕਹਿੰਦੇ ਸੁਚੇਤ ਰਹਿਣ ਦੀ ਵੀ ਲੋੜ ਹੈ ਕਿ ਫਿਰ ਮਿੱਤਰ ਕਹਿ ਕੇ ਕਿਤੇ ਵਾਰ ਨਾ ਹੋਵੇ ਨਵਾਂ, ਇਹਦੇ ਲਈ ਵੀ ਤਿਆਰ ਰਹਿਣ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ।